ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਬੰਦਾ ਕਾਬੂ ਆਇਆ ਜੀ ਤੇ ਪੁਲਿਸ ਆ ਦੇ ਹੀ ਇਸ ਹੀ ਇਸ ਅਬਿਊਜ਼ਿੰਗ ਮੀ ਰਾਈਟ ਨਾਓ ਹੀ ਇਸ ਅਬਿਊਜ਼ਿੰਗ ਮੀ ਇਨ ਆਰ ਲੈਂਗੁਏਜ ਰਾਈਟ ਨਾਓ ਸੀ ਬੈਟ ਨਹੀਂ ਟੈਲ ਮੀ ਹੀ ਹੀ ਇਸ ਅਬਿਊਜ਼ਿੰਗ ਸੇਇੰਗ ਸਟਾਫ ਅਬਾਊਟ ਆਰ ਸਟਾਫ ਅਲਜੀਸ ਰਾਈਟ ਨਾਓ ਗਾ ਨੜ ਪੁੱਤਾ ਗਰਹਣਾਂ ਦਿਆ ਤੇ ਆ ਪੁਲਿਸ ਇੱਥੇ ਆ ਜੀ ਨਾਲ ਤੇ ਇਹ ਪੁਲਿਸ ਨੂੰ ਦੇਖ ਕੇ ਹੁਣ ਜੋੜਾ ਹੋਇਆ ਮੜਾ ਆ। ਹਰਾਮ। ਤੇ ਇਹਦਾ ਹੁਣ ਆ ਪੁਲਿਸ ਦੇ ਕੋਲ ਹੈਗਾ ਆ। ਇਹ ਹੈਗਾ ਜੇ ਮੌਨਟਰੀਅਲ ਦੇ ਵਿੱਚ ਕਰਬ ਤੇ ਜੈਰੀ ਕਰਬ ਤੇ ਜੈਰੀ। No but he's he's abusing me. ਯਾ ਬੱਚੇ। ਯਾ ਬੱਚੂਰਾ। ਤੇ ਇਹਦਾ ਕਾਕਾ ਡਾਂਗ ਦੇ ਕੇ ਖੜਾ ਮੈਂ ਵੇਟ ਕਰ। ਮੈਨੂੰ ਪੁਲਿਸ ਕਹਿ ਰਹੀ ਆ ਜੀ ਬੰਦ ਕਰੋ ਇਹਨੂੰ ਤੇ ਇਸ ਇਹਦਾ ਇਹਦਾ ਡੰਗਰ ਦਾ ਹਿਸਾਬ ਲਾ ਲਿਆ ਇਹ ਸਿਰਫ ਇਹ ਡਿਪੋਰਟੇਸ਼ਨ ਇਹਨੂੰ ਲੱਗੀ ਹੋਈ ਆ ਡਿਪੋਰਟੇਸ਼ਨ ਇਹਨੂੰ ਲੱਗੀ ਹੋਈ ਆ ਤੇ ਡਰਾਮਾ ਕਰ ਰਿਹਾ ਪਾਗਲ ਹੋਣ ਦਾ ਤੇ ਇਹ ਬੰਦਾ ਜਿਹੜਾ ਇਹ ਹੁਣ ਪੁਲਿਸ ਨੂੰ ਕਾਲ ਕੀਤੀ ਆ ਤੇ ਇੱਥੇ ਇਹ ਫੜਿਆ ਗਿਆ ਤੇ ਇਹ ਬੰਦੇ ਨੂੰ ਡਿਪੋਰਟੇਸ਼ਨ ਇਹਨੂੰ ਲੱਗੀ ਹੋਈ ਆ ਇਹ ਡਰਾਮਾ ਕਰ ਰਿਹਾ ਵੀ ਇਹ ਵੱਜ ਜਵੇ ਵੀ ਇਹਨੂੰ ਕਿਤੇ ਭੇਜਿਆ ਨਾ ਜਾਵੇ ਇਹਨੂੰ ਇਨੂੰ ਡੈਪੋਰਟੇਸ਼ਨ ਲੱਗੀ ਹੋਈ ਆ ਇਸ ਲਈ ਸਾਰਾ ਡਰਾਮਾ ਮੈਂ ਬੇਨਤੀ ਕਰਦਾ ਇਹਦੀ ਮਾਂ ਇਹਦਾ ਪਿਓ ਜਿੰਨੇ ਮਰਜੀ ਹੱਥ ਜੋੜੀ ਜਾਣ ਇਹਨਾਂ ਨੂੰ ਬਖਸ਼ਣਾ ਨਹੀਂ ਇਹਨਾਂ ਦੇ ਪਿੰਡ ਮੜੋ ਜਾ ਕੇ ਇਹ ਇਹਦੇ ਦਿਮਾਗ ਨੂੰ ਕੁਝ ਨਹੀਂ ਹੋਇਆ ਇਹਨੂੰ ਸਭ ਕੁਝ ਪਤਾ ਇਹਨੂੰ ਸਭ ਕੁਝ ਪਤਾ ਇਹਨੂੰ ਸਭ ਕੁਝ ਪਤਾ ਇਹ ਡਰਾਮਾ ਕਰ ਰਿਹਾ ਪਾਗਲ ਹੋਣ ਦਾ ਇਹ ਪਾਗਲ ਹੋਣ ਦਾ ਡਰਾਮਾ ਕਰ ਰਿਹਾ ਇਹਨੂੰ ਸਭ ਕੁਝ ਪਤਾ ਇਹਦੇ ਮਾਪੇ ਨੂੰ ਬੱਚੇ ਨਾ ਜਾਵੇ ਸਿਰਫ ਡਰਾਮਾ ਕਰ ਰਿਹਾ ਵੇ ਇਥੇ ਐ ਬਟਰੀਏ ਕੇhetra ਉਹੋ ਤੱਕ ਦਾ ਟਾਈਮ ਉਹਦਾ ਟਾਈਮ ਜਿੰਨਾ ਟਾਈਮ ਉਹ ਸਾਡਾ ਦੱਸਾਂਗਾ ਉਹਦਾ ਟਾਈਮ ਉਹ ਸੁਤਾ ਬੰਦਾ ਜਿਹੜਾ ਕੈਨੇਡਾ ਦੇ ਵਿੱਚ ਟਰੇਸ ਕਰ ਲਿਆ ਕੁੱਤੇ ਭੌਂਕੜ ਕਿੰਨੇ ਕੈਨੇਡਾ ਦੇ ਵਿੱਚ ਆ ਬੰਦਾ ਟਰੇਸ ਕਰ ਲਿਆ ਜਿਹੜਾ ਬੰਦਾ ਗੁਰੂ ਸਾਹਿਬ ਦੇ ਖਿਲਾਫ ਬੋਲਦਾ ਸੀਗਾ ਤੇ ਇਹ ਬੰਦਾ ਆ ਪੁਲਿਸ ਆਈ ਹੋਈ ਆ ਹੁਣ ਇੱਥੇ ਪੁਲਿਸ ਇੱਥੇ ਆਈ ਹੋਈ ਆ ਤੇ ਇਸ ਕਰਕੇ ਹੁਣ ਸੇਵਾ ਮੁਕਤ ਹੋ ਗਿਆ ਥੋੜਾ ਜਿਹਾ ਤੇ ਇਹਦੇ ਮਾਪੇ ਜਿੰਨੀਆਂ ਮਰਜ਼ੀ ਹੱਥ ਪੈਰ ਜੋੜਨ ਇਹ ਇਹਨਾਂ ਦਾ ਹਿਸਾਬ ਕਿਤਾਬ ਜਿਹੜਾ ਉਹ ਕਰੋ ਉੱਥੇ ਜਾ ਕੇ ਤੇ ਇਹ ਸਿਰਫ ਇਸ ਲਈ ਡਰਾਮਾ ਕਰ ਰਿਹਾ ਪਾਗਲ ਇਸ ਲਈ ਹੋਇਆ ਕਿਉਂਕਿ ਇਹਨੂੰ ਡੈਪੋਰਟੇਸ਼ਨ ਲੱਗੀ ਆ ਇਹਨੂੰ ਡੈਪੋਰਟੇਸ਼ਨ ਲੱਗੀ ਹੋਈ ਹੈ ਇੱਥੇ ਕੈਨੇਡਾ ਦੇ ਵਿੱਚੋਂ ਇਹ ਡਰਦਾ ਵੀ ਮੈਨੂੰ ਕਿਤੇ ਵਾਪਸ ਤਾਂ ਭੇਜ ਦੇਣ ਇਸ ਕਰਕੇ ਇਹਨੇ ਮੈਂਟਲ ਹੋਣ ਦਾ ਜਿਹੜਾ ਡਰਾਮਾ ਇਹ ਕੀਤਾ ਤੇ ਇਹ ਜਿਹੜੇ ਵੀਰ ਮੋਂਟਰੀਅਲ 'ਚ ਹੈਗੇ ਆ ਇਹ ਕਰਬ ਤੇ ਜੈਰੀ ਇਦੇ ਇੰਟਰਸੈਕਸ਼ਨ ਤੇ ਇੱਥੇ ਪੁਲਿਸ ਦੀਆਂ ਵੀ ਦੋ ਤਿੰਨ ਗੱਡੀਆਂ ਹੈਗੀਆਂ ਇੱਥੇ ਬੰਦਾ ਟਰੇਸ ਹੋਇਆ ਤਾਂ ਮੈਂ ਉਹ ਵੀਰ ਨੂੰ ਵੀ ਬੇਨਤੀ ਕਰਦਾ ਜਿਹਦੇ ਸਿਰ ਚ ਇਹਨੇ ਡਾਂਗ ਮਾਰੀ ਸੀ ਉਹ ਵੀ ਇੱਥੇ ਆਵੇ ਜਿਹਦੇ ਸਿਰ ਚ ਇਹਨੇ ਡਾਂਗ ਮਾਰੀ ਸੀ ਉਹ ਵੀ ਇੱਥੇ ਆਵੇ ਤਾਂ ਕਿ ਆਂਦੇ ਆ ਪੁੱਤਰਾ ਕੁੜੀਆਂ ਰੱਤ ਤਾ ਨਾਹੀਂ ਬੋਲ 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 ਪੁੱਤਰਾ ਟਾਈਮ ਤੋ ਇਹ ਬੰਦਾ ਇੱਥੇ ਟਰੇਸ ਹੋਇਆ ਜੀ ਜੈਰੀ ਔਰ ਕਰਬ ਦੇ ਉੱਤੇ ਪੁਲਿਸ ਇੱਥੇ ਆਹੀ ਹੋਈ ਆ ਤੇ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ ਤੇ ਉਹ ਕਹਿ ਰਹੇ ਇੱਕ ਦੂਜੇ ਤੋਂ ਦੂਰੋ ਦੂਰ ਰਹੋ ਹਾਂ ਆ ਜੈਰੀ ਦੇ ਕੋਲ ਬੰਦਾ ਫੜ ਲਿਆ ਵਾ ਜੈਰੀ ਔਰ ਕਰਬ ਜੈਰੀ ਔਰ ਕਰਬ ਦੇ ਕੋਰਨਰ ਦੇ ਉੱਤੇ ਸਰ ਕਿੱਥੇ ਕਿੱਨੇ ਖੜੇ ਆ ਸਰ ਕਿੱਨੇ ਕਿੱਨੇ ਖੜੇ ਰੱਖਿਆ ਤੁੰ ਆ ਰਿਹਾ ਤਾਂ ਇਹਨਾਂ ਦੇ ਸਾਰਾ ਔਰ ਕੋਈ ਇਹਨੂੰ ਅਫਸੋਸ ਨਹੀਂ ਹਜੇ ਵੀ ਉਸੇ ਤਰ੍ਹਾਂ ਗਲਾਂ ਕੱਢ ਰਿਹਾ ਉਸੇ ਤਰ੍ਹਾਂ ਆਕੜਾ ਇਹਦੀ ਚ ਤੇ ਇਹਦਾ ਇੱਕੋ ਹੀ ਇੱਕ ਮਕਸਦ ਆ ਜਿਹੜਾ ਉਹ ਇਹ ਆ ਬਈ ਇਹ ਬੰਦਾ ਜਿਹੜਾ ਡੈਪੋਟੇਸ਼ਨ ਇਹਨੂੰ ਲੱਗੀ ਆ ਵੀ ਇਹ ਕਿਸੇ ਤਰ੍ਹਾਂ ਬਚ ਸਕੇ ਕਿਸੇ ਤਰ੍ਹਾਂ ਇਹ ਬਚ ਲਗੇ ਯੈਸ ਓਕੇ ਬਹੁਤ ਸਾਨ ਭੈਣ ਓਕੇ ਮੇਰੇ ਕੋਲ ਪੁਲਿਸ ਆ ਜੀ ਮੈਨੂੰ ਇਹਨਾਂ ਨੂੰ ਗੱਲ ਦੱਸਣੀ ਪੈਣੀ ਆ ਦੇਖ ਗਾਏ ਹੀ ਇਸ ਕਮਿੰਗ ਔਨਲਾਈਨ ਔਨ ਫੇਸਬੁਕ ਲਾਈਵ And he's uh, he's uh, swearing, yeah. Sorry, he's swearing about our uh, religion, about okay. our gurus. Okay, he shouldn't be do that. Okay, but tonight, yeah. What's happened after tonight? I don't know. Wherever he sees turban or our community man, anyone, he just start uh, beating with that uh, that thing and uh, throwing stones. That's why people he hate you. Are not me, but other guy. Uh, and the other guy left. No, he was. They were looking for him. He was in, uh, somewhere in the street. It happened on uh, Jerry Park or somewhere. Okay. Yeah. So you're not you, the... you only see the situation. I only see the situation. I'm a journalist. And he put something on Facebook about the religion and your guru. Yes. Uyghur. Yes. Okay. Yes. Okay. And do you see the fight? No, I, I didn't see it.

you got the fish and you came there? No, my car was there, so I went. I see them running. I just check what's going on. This no. guy has a baseball. I don't know what he has in his hand. Okay, sir, but yeah, maybe but I, I do No, I don't see nothing. You don't see nothing. Yeah, Perfect. but I, but this guy, did you went after him videos. to chase him or what? He yeah, we know. we know, the, we know, we yeah. know that. What no, no, basically, I was to see, just. To know want to know what is going on I'm a journalist the video we know sure. and we take the report yeah. trying to understand okay. the situation hmm. know. So I don't know. I don't know. to right no sir he is calling the guy who he hit so you don't see the fight no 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 you can go thank you very much sir bye bye oh, thank you know. this, this there's a, there's yeah yeah bye sir we know we know that so we, we want to stand stay. here we are like we are we, we, we take are the, far sir got you we to? take their report yeah, okay. okay you I'll can go thank you, you thank very much sir okay. uh. okay. bye bye paraminder yeah sunnda da itthe aaya yaar jhari te karb de utte jhari te karb de utte Okay, guys, sir, everyone's going home, everyone's going to bed. Okay. We take day day. the report for that. It already and it's already gonna go to heaven. Yeah, no, no, the, the guys, video on internet. guy is right. coming, guy is coming. Who he hit him? We take the report. Okay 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 give me your card right, and he'll sir. call you the i'm, I'm you gonna what? give you your uh, contact number went to go to the report so now it, there's too it's much not me there, your right? sir yeah. okay. there's too much people there everything is okay there okay okay, okay. so we'll figure out the situation. but right now there's too no, much people there okay oh, too much people so you need to leave okay okay, okay. okay. If you're no, not remember. involved in this league, please all right go to Tampa. Thank you. Okay, if you want to go to the temple, uh, yeah. i have no problem with that. So you yeah. close the room, right now we need space. Okay, and now it's finished. You can go on my money. I'm gonna bring the guy to the police station for for the conference. It's board. not working like this. Okay. I just i will ask you to leave guys, alright? Okay. You're free to go, okay? ਉਹ ਗੱਲ ਇਹ ਆ ਜੀ ਹੁਣ ਪੁਲਿਸ ਵਾਲੇ ਸਾਨੂੰ ਕਹਿ ਰਹੇ ਵੀ ਤੁਹਾਨੂੰ ਜਾਣਾ ਪੈਣਾ ਇੱਥੋਂ ਤੇ ਹੁਣ ਅਸੀਂ ਵੀ ਮਜਬੂਰ ਆ ਬਾਬਾ ਜੀ ਤੇ ਤਾਂ ਬਹੁਤ ਕੋਸ਼ਿਸ਼ ਕਰਦਾ ਪਰ ਹੁਣ ਇੱਥੇ ਹੀ ਪ੍ਰਸ਼ਾਸਨ ਪਹੁੰਚ ਚੁੱਕਾ ਪੁਲਿਸ ਆ ਇੱਥੇ ਤੇ ਆਪਾਂ ਕੁਝ ਇੱਥੇ ਹੁਣ ਜਿੰਨਾ ਕਰ ਸਕਦੇ ਸੀ ਉਹ ਆ ਤੇ ਉਹਨਾਂ ਦੇ ਕਸਟਡੀ ਦੇ ਵਿੱਚ ਹੈਗਾ ਹੁਣ ਬੰਦਾ ਤੇ ਉਹ ਕਹਿੰਦੇ ਅਸੀਂ ਆਪੇ ਹੀ ਦੇਖ ਲਾਂਗੇ ਜਿਹੜਾ ਵੀ ਮੈਟਰ ਆ ਸੋ ਇੰਨਾ ਹੀ ਆ ਜੀ ਹੁਣ ਲਾਈਵ ਹੋਣ ਦਾ ਫਾਇਦਾ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ